Audio Jungle.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕੁਛ ਜਿਹੜੇ ਆਪਣੇ ਪੁਰਾਣੇ ਬਰਤਨ ਹੁੰਦੇ ਸੀ ਮਿੱਟੀ ਦੇ, ਉਹ ਮੈਂ ਲੈ ਕੇ ਆਈ ਹਾਂ ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ, ਜੇ ਮੇਰੀ ਇਹ ਵੀਡੀਓ ਤੁਹਾਡੇ ਕਿਸੇ ਕੰਮ ਆ ਸਕੇ। ਅਤੇ ਦੋ ਮੈਂ ਮਿੱਟੀ ਦੀਆਂ ਇਸ ਤਰ੍ਹਾਂ ਤੌੜੀਆਂ ਲੈ ਕੇ ਆਈ ਹਾਂ। ਇਹ ਵਾਲੀ ਵੱਡਾ ਸਾਈਜ਼ ਆ, ਲਗਭਗ 5-6 ਜਿਹੜੀ ਹੈਗੀ ਆ ਲੀਟਰ ਦੀ ਇਹਦੀ ਕਪੈਸਿਟੀ ਆ। ਇੱਕ ਮੈਂ ਇਹ ਲੈ ਕੇ ਆਈ ਹਾਂ, ਇਹ ਮਿਲੀ ਆ ਮੈਨੂੰ 150 ਰੁਪਏ ਦੀ। ਇਹਨੂੰ ਰਾਜਸਥਾਨੀ ਤੌੜੀ ਵੀ ਕਹਿ ਦਿੱਤਾ ਜਾਂਦਾ। ਇਹ ਬਹੁਤ ਵਧੀਆ ਰਹਿੰਦੀ ਹੈ। ਮੇਰੇ ਕੋਲ ਪਹਿਲਾਂ ਵੀ ਸੀਗੀ ਅਤੇ ਉਹ ਮੇਰੇ ਕੋਲ ਥੋੜ੍ਹਾ ਇਸ ਤਰ੍ਹਾਂ ਟੂਟੀ 'ਤੇ ਲੱਗ ਗਈ ਤਾਂ ਟੁੱਟ ਗਈ ਅਤੇ ਕਾਫੀ ਟਾਈਮ ਇਹ ਕੱਢ ਜਾਂਦੀਆਂ। ਇੱਕ ਤਾਂ ਹੈ ਵੀ ਸਸਤੀਆਂ ਹੀ ਆ, ਬਹੁਤ ਜ਼ਿਆਦਾ ਹੀ ਮਹਿੰਗੀਆਂ ਨਹੀਂ ਆਉਂਦੀਆਂ। ਅਤੇ ਦੂਜੀ ਇਹ ਵਾਲਾ ਮੈਂ ਥੋੜ੍ਹਾ ਛੋਟਾ ਸਾਈਜ਼ ਲੈ ਕੇ ਆਈ ਹਾਂ, ਲਗਭਗ 4 ਕੁ ਲੀਟਰ ਵਾ ਇਹਦੀ ਕਪੈਸਿਟੀ। ਇਹ ਵੀ ਮਿਲੀ ਆ ਮੈਨੂੰ 100 ਰੁਪਏ ਦੀ। ਇੱਕ ਮੈਂ ਇਹ ਲੈ ਕੇ ਆਈ ਇਸ ਤਰ੍ਹਾਂ ਕੂੰਡਾ, ਜਿਹਦੇ ਵਿੱਚ ਆਮ ਆਪਾਂ ਤੜਕੇ ਵਗੈਰਾ ਕੁੱਟ ਸਕਦੇ ਹਾਂ, ਚਟਨੀ ਕੁੱਟ ਸਕਦੇ ਹਾਂ। ਇਹ ਮਿਲਿਆ ਮੈਨੂੰ 70 ਰੁਪਏ ਦਾ। ਇਹ ਇਸ ਤਰ੍ਹਾਂ ਦੇਖੋ, ਨੀਚੋਂ ਨਾ ਇਹਦੇ ਆ ਥੋੜ੍ਹਾ ਇਸ ਤਰ੍ਹਾਂ ਬਣਾਏ ਹੋਏ ਆ, ਖੁਰਦਰਾ ਜਿਹਾ ਬਣਾਇਆ ਹੋਇਆ, ਤਾਂ ਕਿ ਆਪਣਾ ਜਿਹੜਾ ਆਪਾਂ ਜਦੋਂ ਕੁੱਟਦੇ ਹਾਂ ਕਿਸੇ ਵੀ ਚੀਜ਼ ਨੂੰ, ਲਸਣ ਵਗੈਰਾ ਜਾਂ ਅਦਰਕ, ਉਹ ਬਾਹਰ ਨਾ ਭੁੜਕ ਕੇ ਜਾਏ। ਅਤੇ ਇੱਕ ਮੈਂ ਇਹ ਲੈ ਕੇ ਆਈ ਹਾਂ, ਇਹ ਵੀ ਮੈਨੂੰ ਬਹੁਤ ਵਧੀਆ ਲੱਗਾ ਅਤੇ ਬਹੁਤ ਜ਼ਿਆਦਾ ਇਹ ਬਰਤਨ ਜਿਹੜੇ ਉਹ ਮਹਿੰਗੇ ਵੀ ਨਹੀਂ ਹੈਗੇ। ਅਤੇ ਤੁਸੀਂ ਵੀ ਇਹੋ ਜਿਹੇ ਬਰਤਨ ਜਿਹੜੇ ਆਪਣੇ ਘਰ ਦੇ ਵਿੱਚ ਇਹਨਾਂ ਦੀ ਵਰਤੋਂ ਜ਼ਰੂਰ ਕਰੋ। ਇੱਕ ਤਾਂ ਜਿਹੜੇ ਬਰਤਨ ਵੇਚਦੇ ਆ ਮੇਰੇ ਭੈਣ ਭਰਾ, ਉਹਨਾਂ ਦੀ ਆਪਾਂ ਥੋੜ੍ਹੀ ਮਦਦ ਕਰ ਸਕਦੇ ਹਾਂ, ਕਿਉਂਕਿ ਇਹ ਬਿਲਕੁਲ ਹੀ ਬੰਦ ਹੋ ਗਏ ਸੀ ਮਿੱਟੀ ਦੇ ਬਰਤਨ। ਪਹਿਲਾਂ ਕੋਈ ਖਰੀਦਦਾ ਹੀ ਨਹੀਂ ਸੀ ਅਤੇ ਨਾ ਆਪਾਂ ਵਰਤਦੇ ਹੀ ਸੀ। ਆਪਾਂ ਸਿਲਵਰ ਹੀ ਜ਼ਿਆਦਾ ਵਰਤਣਾ ਸਟਾਰਟ ਕਰ ਦਿੱਤਾ, ਅਲਮੀਨੀਅਮ ਜਾਂ ਸਿਲਵਰ। ਅਤੇ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜਿਹੜਾ ਸਿਲਵਰ ਜਾਂ ਅਲਮੀਨੀਅਮ ਆ, ਉਹ ਆਪਣੀ ਸਿਹਤ ਵਾਸਤੇ ਬਿਲਕੁਲ ਵੀ ਸਹੀ ਨਹੀਂ ਹੈਗਾ। ਅਤੇ ਹੁਣ ਫਿਰ ਵੀ ਥੋੜ੍ਹਾ ਹਰ ਇੱਕ ਨੂੰ ਪਤਾ ਲੱਗ ਰਿਹਾ ਆ ਕਿ ਆਪਣੀ ਸਿਹਤ ਵਾਸਤੇ ਜਿਹੜਾ ਸਿਲਵਰ, ਅਲਮੀਨੀਅਮ ਉਹ ਸਹੀ ਨਹੀਂ ਹੈਗਾ। ਇਸ ਕਰਕੇ ਹੁਣ ਫਿਰ ਦੁਬਾਰਾ ਤੋਂ ਜਿਹੜਾ ਮਿੱਟੀ ਵੱਲ ਜ਼ਿਆਦਾਤਰ ਲੋਕਾਂ ਦਾ ਜਿਹੜਾ ਪਿੰਡਾਂ ਦੇ ਵਿੱਚ ਤਾਂ ਕਾਫੀ ਜਿਹੜਾ ਰੁਝਾਨ ਹੋ ਗਿਆ ਵਾ। ਅਤੇ ਇਸ ਕਰਕੇ ਪਿੰਡਾਂ 'ਚ ਤਾਂ ਕਾਫੀ ਲੋਕ ਹੁਣ ਮਿੱਟੀ ਦੇ ਬਰਤਨ ਖਰੀਦਣੇ ਫਿਰ ਤੋਂ ਸਟਾਰਟ ਕਰ ਦਿੱਤੇ ਆ। ਅਤੇ ਭੈਣ ਭਰਾ ਜਿਹੜੇ ਮੇਰੇ ਆ ਮਿੱਟੀ ਦੇ ਬਰਤਨ ਬਣਾਉਂਦੇ ਆ, ਉਹ ਕਾਫੀ ਹੁਣ ਰੋਡ ਸਾਈਡ 'ਤੇ ਬੈਠੇ ਆਪਾਂ ਨੂੰ ਜਿਹੜੇ ਉਹ ਦਿਸ ਜਾਂਦੇ ਆ। ਅਤੇ ਤੁਸੀਂ ਵੀ ਉੱਥੋਂ ਮਿੱਟੀ ਦੇ ਬਰਤਨ ਜਿਹੜੇ ਉਹ ਜ਼ਰੂਰ ਖਰੀਦੋ। ਮੇਰੇ ਕੋਲ ਪਹਿਲਾਂ ਵੀ ਹੈਗੇ ਆ, ਗਲਾਸ ਵਗੈਰਾ ਹੈਗੇ ਆ ਪਹਿਲਾਂ ਹੀ, ਅਤੇ ਉਹਨਾਂ ਦੀ ਤਾਂ ਆਪਾਂ ਪਹਿਲਾਂ ਤੋਂ ਹੀ ਵਰਤੋਂ ਕਰ ਰਹੇ ਹਾਂ। ਅਤੇ ਫਿਰ ਜਿਹੜੇ ਨਹੀਂ ਹੈਗੇ ਉਹ ਮੈਂ ਦੁਬਾਰਾ ਤੋਂ ਜਿਹੜੇ ਉਹ ਲੈ ਰਹੀ ਹਾਂ। ਕੋਸ਼ਿਸ਼ ਕਰੀਦੀ ਆ ਕਿ ਸਾਰੀ ਸਬਜ਼ੀ ਜਿੰਨੀ ਹੋ ਸਕੇ ਆਪਾਂ ਮਿੱਟੀ ਦੇ ਬਰਤਨ ਦੇ ਵਿੱਚ ਹੀ ਬਣਾਈਏ। ਅਤੇ ਇੱਕ ਮੈਂ ਇਹ ਸਲਵੱਟਾ ਲੈ ਕੇ ਆਈ ਹਾਂ, ਮੈਨੂੰ ਕਿਤੇਓਂ ਨਹੀਂ ਸੀ ਪਹਿਲਾਂ ਮਿਲ ਰਿਹਾ, ਅਤੇ ਅੱਜ ਮੈਂ ਜਿੱਥੋਂ ਇਹ ਮਿੱਟੀ ਦੇ ਬਰਤਨ ਲਏ ਅਤੇ ਉੱਥੋਂ ਮੈਨੂੰ ਇਹ ਸਲਵੱਟਾ ਵੀ ਮਿਲ ਗਿਆ।
ਇਹ ਇਸ ਤਰ੍ਹਾਂ ਆ, ਇੱਕ ਇਹ ਛੋਟਾ ਇਸ ਤਰ੍ਹਾਂ ਰਗੜਨ ਵਾਸਤੇ ਆ ਤੇ ਇਹ ਨੀਚੇ ਵਾਲਾ ਜਿਹੜਾ ਪੱਥਰ ਆ, ਕਾਫੀ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਸਫਾਈ ਨਾਲ। ਹਜੇ ਮੈਂ ਧੋਤੇ ਨਹੀਂ ਹੈਗੇ, ਇਹਨਾਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਵਾਸ਼ ਕਰੂੰਗੀ। ਤੇ ਮੈਂ ਕਿਹਾ ਚਲੋ ਪਹਿਲਾਂ ਤੁਹਾਨੂੰ ਮੈਂ ਦਿਖਾ ਦਿੰਨੀ ਜੋ ਮੈਂ ਅੱਜ ਖਰੀਦਦਾਰੀ ਕੀਤੀ ਆ। ਤੇ ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਧੋਊਂਗੀ ਤੇ ਫਿਰ ਇਹਦੇ ਉੱਤੇ ਆਪਾਂ ਜਿਹੜਾ ਚਟਨੀ ਵਗੈਰਾ ਜੋ ਵੀ ਬਣਾਉਣਾ ਹੋਊਗਾ ਉਹ ਬਣਾਵਾਂਗੇ। ਇੱਕ ਮੈਂ ਲੈ ਕੇ ਆਈ ਆ ਇਹ ਕੜਾਹੀ, ਇਹ ਵੀ ਮਿੱਟੀ ਦੀ ਹੈ। ਇਹ ਵਾਲਾ ਇਹਦਾ ਢੱਕਣ ਹੈ। ਥੋੜ੍ਹੇ ਸਾਂਭ ਕੇ ਵਰਤਣੇ ਪੈਂਦੇ ਆ ਇਹ ਭਾਂਡੇ, ਵੀ ਟੁੱਟਣ ਟੁੱਟਣ ਦਾ ਡਰ ਹੁੰਦਾ ਥੋੜ੍ਹਾ। ਬਾਕੀ ਕਿਉਂਕਿ ਮੈਂ ਜ਼ਿਆਦਾਤਰ ਚੁੱਲ੍ਹੇ 'ਤੇ ਵਰਤਦੀ ਹਾਂ ਅਤੇ ਚੁੱਲ੍ਹੇ 'ਤੇ ਤਾਂ ਖਰਾਬ ਨਹੀਂ ਹੁੰਦੇ। ਇਹ ਵਾਲਾ ਦੇਖੋ ਕਿੰਨੀ ਸੋਹਣੀ ਇਹਦੀ ਜਿਹੜੀ ਸ਼ੇਪ ਆ ਉਹ ਬਣਾਈ ਹੋਈ ਆ। ਇਹ ਵਾਲੀ ਮੈਂ ਕੜਾਹੀ ਲੈ ਕੇ ਆਈ ਹਾਂ। ਇਹ ਮਿਲੀ ਹੈ ਜੀ ਮੈਨੂੰ, ਇਹਦੀ ਜਿਹੜੀ ਕਪੈਸਿਟੀ ਹੈਗੀ ਆ ਉਹ 5 ਲੀਟਰ ਦੀ ਆ ਅਤੇ ਇਹ ਮਿਲੀ ਮੈਨੂੰ 300 ਰੁਪਏ ਦੀ। ਇਸ ਤਰ੍ਹਾਂ ਡੱਬੇ ਦੇ ਵਿੱਚ ਹੀ ਬੰਦ ਪੈਕਿੰਗ ਸੀਗੀ। ਇਸ ਤਰ੍ਹਾਂ ਦੇਖੋ ਇਹ ਡੱਬੇ ਦੇ ਵਿੱਚ ਸੀਗੀ। ਅਤੇ ਇਹ ਤਾਂ ਮੈਨੂੰ ਲੱਗਦਾ ਵੀ ਬਣੀਆਂ ਬਣਾਈਆਂ ਹੀ ਆਉਂਦੀਆਂ ਆ, ਇਹਨਾਂ ਨੂੰ ਤਾਂ ਜਿਸ ਤਰ੍ਹਾਂ ਨਹੀਂ ਬਣਾਉਂਦੇ ਆਪ। ਹੈਂਡਲ ਵਗੈਰਾ ਇਸ ਤਰ੍ਹਾਂ ਦੇਖੋ ਬਿਲਕੁਲ ਇਹਨੂੰ ਮਜ਼ਬੂਤ ਲੱਗੇ ਹੋਏ ਆ। ਅਤੇ ਇਹਨੂੰ ਤਾਂ ਮੈਂ ਨਹੀਂ ਹਲੇ ਵਰਤਿਆ, ਅਤੇ ਇਹਨੂੰ ਮੈਂ ਪਹਿਲਾਂ ਇੱਕ ਵਾਰੀ ਵਰਤ ਕੇ ਫਿਰ ਤੁਹਾਨੂੰ ਦੱਸੂਗੀ ਕਿ ਮਤਲਬ ਕਿਸ ਤਰ੍ਹਾਂ ਦੀ ਇਹ ਰਹਿੰਦੀ ਆ। ਇਹ ਸਾਰੀਆਂ ਚੀਜ਼ਾਂ ਤੌੜੀਆਂ ਵਗੈਰਾ ਤਾਂ ਆਪਾਂ ਪਹਿਲਾਂ ਵਰਤੀਆਂ ਹੋਈਆਂ। ਰਾਜਸਥਾਨੀ ਤੌੜੀ ਤੁਸੀਂ ਕਹਿ ਕੇ ਲੈ ਸਕਦੇ ਹੋ। ਅਤੇ ਇਹ ਰਾਜਸਥਾਨੀ ਜਿਹੜੀ ਤੌੜੀ ਹੈ ਜ਼ਿਆਦਾ ਵਧੀਆ ਰਹਿੰਦੀ। ਇੱਕ ਲੋਕਲ ਬਣੀ ਹੋਈ ਆਉਂਦੀ ਆ, ਉਹਨੂੰ ਤੇੜਾਂ ਆ ਜਾਂਦੀਆਂ ਬਹੁਤ ਜਲਦੀ, ਪਰ ਜਿਹੜੀ ਇਹ ਰਾਜਸਥਾਨੀ ਤੌੜੀ ਹੈ ਵਿੱਚੋਂ ਦੇਖੋ ਕਿੰਨੀ ਮਜ਼ਬੂਤ ਬਣੀ ਹੋਈ ਆ। ਅਤੇ ਇੱਕ ਜਦੋਂ ਵੀ ਤੁਸੀਂ ਲੈਣੀ ਆ ਤੌੜੀ, ਇਹਨੂੰ ਇਸ ਤਰ੍ਹਾਂ ਖੜਕਾ ਕੇ ਵੇਖ ਲੈਣਾ, ਕਿਉਂਕਿ ਕਈ ਵਾਰੀ ਨਾ ਇਹ ਤਿੜਕੀਆਂ ਹੋਈਆਂ ਹੁੰਦੀਆਂ ਅਤੇ ਇਸ ਤਰ੍ਹਾਂ ਖੜਕਾਉਣ ਦੇ ਨਾਲ ਨਾ ਪਤਾ ਲੱਗ ਜਾਂਦਾ ਆਵਾਜ਼ ਤੋਂ। ਦੇਖੋ ਇਹਦੀ ਆਵਾਜ਼ ਬਿਲਕੁਲ ਇਸ ਤਰ੍ਹਾਂ ਆ ਰਹੀ ਹੈ ਵੀ ਇਹ ਤਿੜਕੀ ਹੋਈ ਨਹੀਂ ਹੈਗੀ। ਜਦੋਂ ਵੀ ਤੁਸੀਂ ਖਰੀਦੋ ਤਾਂ ਇਹਨੂੰ ਬਿਲਕੁਲ ਇਸ ਤਰ੍ਹਾਂ ਖੜਕਾ ਕੇ ਦੇਖ ਲਓ। ਇਹ ਦੇਖੋ ਇਹਦੀ ਆਵਾਜ਼ ਦਾ ਫਰਕ ਆ, ਇਹਦੀ ਆਵਾਜ਼ ਦਾ ਵੀ ਫਰਕ ਆ, ਪਰ ਇਹ ਦੋਨੋਂ ਤਿੜਕੀਆਂ ਹੋਈ ਨਹੀਂ ਹੈਗੀਆਂ। ਇਹ ਛੋਟਾ ਸਾਈਜ਼ ਹੈ, ਇਸ ਕਰਕੇ ਥੋੜ੍ਹੀ ਆਵਾਜ਼ ਅਲੱਗ ਆ ਰਹੀ ਆ, ਇਹ ਵੱਡੀ ਆ, ਇਸ ਕਰਕੇ ਇਹਦੀ ਆਵਾਜ਼ ਜਿਹੜੀ ਆ ਉਹ ਅਲੱਗ ਆ ਰਹੀ ਆ। ਅਤੇ ਤੁਸੀਂ ਇਸ ਤਰ੍ਹਾਂ ਖੜਕਾ ਕੇ ਇਹਨੂੰ ਜ਼ਰੂਰ ਦੇਖ ਲੈਣਾ ਜਦੋਂ ਵੀ ਖਰੀਦੀ ਤੌੜੀ। ਇਹਦੀ ਆਵਾਜ਼ ਵੀ ਦੇਖੋ ਇਸ ਤਰ੍ਹਾਂ ਆ ਰਹੀ ਆ। ਇਹਦੀ ਤਾਂ ਜਿਹੜੀ ਸ਼ੇਪ ਆ ਉਹ ਬਹੁਤ ਸੋਹਣੀ ਬਣੀ ਹੋਈ ਆ। ਬਾਕੀ ਹੁਣ ਆਪਾਂ ਵਰਤ ਕੇ ਵੇਖਦੇ ਆ ਕਿ ਆਪਾਂ ਨੂੰ ਕਿਸ ਤਰ੍ਹਾਂ ਦੀ ਰਹਿੰਦੀ ਆ, ਕਿਉਂਕਿ ਆਪਾਂ ਚੁੱਲ੍ਹੇ 'ਤੇ ਇਹਨੂੰ ਰੱਖ ਕੇ ਅਤੇ ਫਿਰ ਸਬਜ਼ੀ ਬਣਾਉਣੀ ਆ। ਅਤੇ ਮੈਂ ਇੱਕ ਦੋ ਵਾਰੀ ਵਰਤ ਕੇ ਫਿਰ ਮੈਂ ਤੁਹਾਨੂੰ ਇਹਦਾ ਜਿਹੜਾ ਅੱਗੇ ਵੀਡੀਓ 'ਚ ਦੱਸੂਗੀ ਕਿ ਮਤਲਬ ਕਿਸ ਤਰ੍ਹਾਂ ਰਹੀ ਹੈ ਜਾਂ ਤਿੜਕੀ ਆ ਜਾਂ ਨਹੀਂ ਤਿੜਕੀ। ਅਤੇ ਕਿਉਂਕਿ ਮੈਂ ਤੜਕਾ ਵਗੈਰਾ ਇਹਦੇ ਵਿੱਚ ਨਹੀਂ ਲਗਾਊਂਗੀ, ਤੜਕੇ ਦੇ ਨਾਲ ਹੀ ਜ਼ਿਆਦਾਤਰ ਜਦੋਂ ਜ਼ਿਆਦਾ ਗਰਮ ਹੋ ਕੇ ਤਾਂ ਫਿਰ ਤਿੜਕ ਜਾਂਦੇ ਆ। ਆਪਾਂ ਸਿਰਫ ਇਹਨੂੰ ਚੀਜ਼ਾਂ ਜਿਹੜੀਆਂ ਬੋਇਲ ਕਰਨ ਵਾਸਤੇ ਹੀ ਵਰਤੂੰਗੀ ਮੈਂ ਤਾਂ। ਅਤੇ ਉਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਾਂਗੇ ਕਿ ਤੁਸੀਂ ਖਰੀਦ ਸਕਦੇ ਹੋ ਜਾਂ ਨਹੀਂ ਖਰੀਦ ਸਕਦੇ। ਇਹ ਆਮ ਹੀ ਰੋਡ ਸਾਈਡ ਤੋਂ ਇਹ ਵਾਲੇ ਭਾਂਡੇ ਵੀ ਹੁਣ ਮਿਲ ਜਾਂਦੇ ਆ। ਅਤੇ ਤੁਸੀਂ ਜ਼ਰੂਰ ਕੋਸ਼ਿਸ਼ ਕਰੋ ਕਿ ਮਿੱਟੀ ਦੇ ਬਰਤਨਾਂ ਦੀ ਜਿਹੜੀ ਜ਼ਿਆਦਾ ਵਰਤੋਂ ਕਰੋ। ਇੱਕ ਤਾਂ ਆਪਾਂ ਆਪਣੀ ਸਿਹਤ ਵਾਸਤੇ ਵੀ ਵਧੀਆ ਆ ਅਤੇ ਦੂਜਾ ਜਿਹਨਾਂ ਦਾ ਇਹ ਕਾਰੋਬਾਰ ਆ ਉਹਨਾਂ ਦੇ ਵਾਸਤੇ ਵੀ ਆਪਾਂ ਥੋੜ੍ਹੀ ਉਹਨਾਂ ਦੀ ਮਦਦ ਕਰ ਸਕਦੇ ਹਾਂ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਤੁਸੀਂ ਇੱਥੋਂ ਤੱਕ ਮੇਰੀ ਵੀਡੀਓ ਦੇਖੀ, ਆਪਣਾ ਕੀਮਤੀ ਸਮੇਂ ਮੈਨੂੰ ਦਿੱਤਾ। ਆਪਾਂ ਅੱਗੇ ਤੋਂ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।